ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਹਿਮ ਭਰਮ, ਪਾਠ ਨੰਬਰ ਪੰਜ। ਆ ਇੱਕ ਲੇਖ ਹੈ ਗਿਆਨੀ ਗੁਰਦਿੱਤ ਸਿੰਘ ਇਹਦੇ ਲੇਖਕ ਹਨ। ਤੁਸੀਂ ਜਾਣਦੇ ਹੋ ਵੀ ਪਿੰਡਾਂ ਵਿੱਚ ਵਹਿਮਾਂ ਭਰਮਾਂ ਨੂੰ ਇੰਨੀ ਮਹੱਤਤਾ ਦਿੱਤੀ ਜਾਂਦੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇਸ ਪਾਠ ਦੇ ਸਾਰ ਬਾਰੇ ਕੁਝ ਮੈਂ ਤੁਹਾਨੂੰ ਪਿੱਛੇ ਵਾਲੇ ਕੱਖਿਆ ਵਿੱਚ ਦੱਸਿਆ ਸੀ, ਕੁਝ ਹੋਰ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਪਾਠ ਨੰਬਰ ਪੰਜ, ਵਹਿਮ ਭਰਮ। ਵੇਖੋ ਜੀ, ਮੈਂ ਗੱਲ ਉੱਥੇ ਹੀ ਛੱਡ ਦਿੱਤੀ। ਉਹ ਕਹਿੰਦਾ ਕਿ ਵੀ ਮੈਂ ਗੱਲ ਉੱਥੇ ਹੀ ਛੱਡ ਦਿੱਤੀ। ਸਵੇਰੇ ਉੱਠ ਕੇ ਤਾਏ ਕੋਲ, ਆਪਣੇ ਤਾਏ ਕੋਲ ਭਾਰਲੇ ਘਰ ਗਿਆ। ਉਹ ਕਹਿੰਦਾ ਮੈਂ ਗੱਲ ਉੱਥੇ ਛੱਡ ਦਿੱਤੀ, ਸਵੇਰੇ ਉੱਠ ਕੇ ਤਾਏ ਕੋਲ ਭਾਰਲੇ ਘਰ ਗਿਆ। ਉੱਥੇ ਹੀ ਭਾਰੋਂ ਬਾਪੂ ਆ ਗਿਆ, ਉੱਥੇ ਹੀ ਭਾਰੋਂ ਬਾਪੂ ਆ ਗਿਆ। ਗੱਲ ਇਹੋ ਜਿਹੀ ਹੋਈ, ਉਹ ਕਹਿੰਦਾ ਇਹੋ ਜਿਹੀ ਗੱਲ ਹੋਈ ਪੋ ਭਈ ਪੋ ਬਾਰਾਂ ਹੀ ਪੈਂਦੇ ਗਏ। ਉਹ ਵੀ ਭਾਰਲੇ ਘਰ ਤਾਏ ਕੋਲ ਗਿਆ, ਉੱਥੇ ਹੀ ਬਾਪੂ ਆ ਗਿਆ ਸੀ। ਗੱਲ ਇਹੋ ਜਿਹੀ ਹੋਈ ਭਈ ਪੋ ਬਾਰਾਂ ਪੈਂਦੇ ਗਏ। ਕਿਸੇ ਚੰਗੀ ਸੈਂਤ ਦੀ ਗੱਲ ਸੀ, ਕਿਸੇ ਚੰਗੀ ਸੈਂਤ ਦੀ ਗੱਲ ਸੀ ਕਿ ਪਤਾ ਨਹੀਂ ਕਿੱਧਰੋਂ, ਪਤਾ ਨਹੀਂ ਕਿੱਧਰੇ ਅਚਨਚੇਤੀ ਅਚਨਚੇਤੀ ਢੋ ਮੇਲ ਢੋ ਮੇਲ ਝੜੀਆਂ ਪਰੇ ਦੀ ਠੰਡੀ ਹਵਾ ਵਗਦੀ ਸੀ। ਬਈ ਢੋ ਮੇਲ ਝੜੀਆਂ ਪਰੇ ਦੀ ਠੰਡੀ ਹਵਾ ਵਗਦੀ ਸੀ। ਇੱਕ ਸੱਪ ਤੇ ਇੱਕ ਨਿਵਲਾ, ਇੱਕ ਸੱਪ ਤੇ ਇੱਕ ਨਿਵਲਾ ਆਪਸ ਵਿੱਚ ਲੜਦੇ ਆਪਣੇ ਵਾੜੇ ਮੂਹਰੇ ਆ ਗਏ। ਉਹ ਕਹਿੰਦਾ ਵੀ ਇੱਕ ਸੱਪ ਤੇ ਨਿਵਲਾ ਆਪਸ ਵਿੱਚ ਲੜਦੇ ਆਪਣੇ ਵਾੜੇ ਮੂਹਰੇ ਆ ਗਏ। ਤਾਈਆ ਕਹਿੰਦਾ ਸੀ, ਉਹਦੇ ਤਾਈਆ ਨੂੰ ਕਿਹਾ ਜਾ ਕੰਮ ਰਾਸ ਹੈ। ਉਹਨੂੰ ਕਿਹਾ ਕਿ ਜਾ ਕੰਮ ਰਾਸ ਹੈ, ਤੁਹਾਡਾ ਕੰਮ ਬਣ ਜੂਗਾ। ਸਲਾਹ ਕਰਦਿਆਂ ਵੇਲੇ, ਸਲਾਹ ਕਰਦਿਆਂ ਵੇਲੇ ਜੇ ਸੱਪ ਤੇ ਨੇਵਲਾ ਲੜਨ ਤਾਂ ਇਹ ਸੁਗਨ ਸਭ ਤੋਂ ਚੰਗਾ ਹੁੰਦਾ। ਕਿ ਵੀ ਜਿਹੜੇ ਜਿਹੜੇ ਕੰਮ ਦੇ ਅਸੀਂ ਸਲਾਹ ਕਰਦੇ ਸੀ, ਉਸ ਵੇਲੇ ਸੱਪ ਤੇ ਨੇਵਲਾ ਲੜਨ ਤਾਂ ਆ ਸਗਨ ਸਭ ਤੋਂ ਚੰਗਾ ਹੁੰਦਾ ਸੀ। ਇਸ ਤਰ੍ਹਾਂ ਚੰਗੇ ਮੰਦੇ ਕੰਮਾਂ ਦੇ, ਉਹ ਵੀ ਚੰਗੇ ਮੰਦੇ ਕੰਮਾਂ ਦੇ ਹੋਣ ਦੇ ਸਗਨ ਨਾਲ, ਚੰਦੇ ਮੰਦੇ ਮੰਦੇ ਕੰਮਾਂ ਦੇ ਸਗਨ ਹੋਣ ਨਾਲ ਨੱਥੀ ਕਰਕੇ, ਨੱਥੀ ਕਰਕੇ ਸਿੱਟੇ ਕੱਢੇ ਜਾਂਦੇ ਨੇ। ਕੀ ਕੱਢੇ ਜਾਂਦੇ ਨੇ? ਸਿੱਟੇ ਕੱਢੇ ਜਾਂਦੇ ਨੇ। ਪਿੰਡ ਦਾ ਚੌਧਰੀ ਜਾਂ ਨੰਬਰਦਾਰ, ਬਈ ਪਿੰਡ ਦਾ ਮੁਖੀਆ, ਪਿੰਡ ਦਾ ਚੌਧਰੀ ਜਾਂ ਨੰਬਰਦਾਰ ਕੀ ਬਈ ਪਿੰਡ ਦਾ ਮੁਖੀਆ ਹੁੰਦਾ ਹੈ। ਜੇ ਕਿਸੇ ਕੰਮ ਕਰਨ ਜਾਂਦੇ ਤੇ ਜਾਂਦੇ ਦੇ ਪਹਿਲੇ ਉਹ ਮੱਥੇ ਲੱਗ ਜਾਵੇ, ਬਈ ਜਿਹੜੇ ਕੰਮ ਕਰਨ ਜਾਂਦੇ ਉਹ ਪਹਿਲੇ ਮੱਥੇ ਲੱਗ ਜਾਏ ਤਾਂ ਕੀ ਹੁੰਦਾ ਬਈ ਮਾੜਾ ਮੰਨਿਆ ਜਾਂਦਾ ਹੈ।
ਰਸਤੇ ਵਿੱਚ ਖਾਲੀ ਟੋਕਰਾ ਜਾਂ ਸਖਣਾ ਭਾਂਡਾ, ਬਈ ਰਸਤੇ ਵਿੱਚ ਖਾਲੀ ਟੋਕਰਾ ਜਾਂ ਸਖਣਾ ਭਾਂਡਾ ਲਈ ਕੋਈ ਜਣੀ ਜਾਂ ਕੋਈ ਕੁੜੀ ਮਿਲ ਜਾਵੇ ਤਾਂ ਕਿਸੇ ਘਰਾਂ, ਬਈ ਕਿਸੇ ਘਰਾਂ ਜਾਣ ਵਾਲਾ ਝੱਟ ਵਾਪਿਸ ਪਰਤ ਆਉਂਦਾ। ਬਈ ਕਿ ਰਸਤੇ ਵਿੱਚ ਖਾਲੀ ਟੋਕਰਾ ਜਾਂ ਸਖਣਾ ਭਾਂਡਾ ਲਈ ਕੋਈ ਜਣੀ ਮਿਲ ਜਾਂਦੀ ਹੈ ਤਾਂ ਕਿਸੇ ਘਰਾਂ ਜਾਣ ਵਾਲਾ ਝੱਟ ਵਾਪਿਸ ਪਰਤ ਆਉਂਦਾ ਹੈ। ਇਸ ਤਰ੍ਹਾਂ ਕਿ ਬਈ ਕੁਸਗਨ ਕਰਕੇ ਹੁਣ ਕੰਮ ਰਾਸ ਨਹੀਂ ਆਉਂਦਾ। ਉਹ ਸੋਚਦਾ ਸੀ ਕਿ ਬਈ ਮੈਨੂੰ ਲੱਭਦਾ ਵੀ ਕੰਮ ਰਸ ਨਹੀਂ ਆਉਣਾ। ਛੋਟੇ ਛੋਟੇ ਬੱਚਿਆਂ ਦੀਆਂ ਦੁੱਧ ਦੀਆਂ ਦੰਦੀਆਂ ਜਦੋਂ ਉਖੜਦੀਆਂ ਹਨ, ਬਈ ਛੋਟੇ ਛੋਟੇ ਬੱਚਿਆਂ ਦੀਆਂ ਜਿਹੜੀ ਦੁੱਧ ਦੀਆਂ ਦੰਦੀਆਂ ਉਖੜਨੀਆਂ ਸ਼ੁਰੂ ਹੁੰਦੀਆਂ ਹਨ, ਜੇ ਰਾਤ ਹੋਏ ਤਾਂ ਚੰਨ, ਜੇ ਰਾਤ ਹੋਏ ਤਾਂ ਚੰਨ, ਜੇ ਦਿਨ, ਜੇ ਰਾਤ ਹੋਏ ਤਾਂ ਚੰਨ ਵੱਲ ਤੇ ਦਿਨ ਹੋਏ ਤਾਂ ਸੂਰਜ ਵੱਲ ਮੂੰਹ ਕਰਕੇ, ਸੂਰਜ ਵੱਲ ਮੂੰਹ ਕਰਾ ਕੇ ਬੱਚਿਆਂ ਤੋਂ ਵੀ, ਬਈ ਕੀ ਕਹਿੰਦਾ ਵੀ ਛੋਟੇ ਛੋਟੇ ਬੱਚਿਆਂ ਦੀਆਂ ਦੁੱਧ ਦੀਆਂ ਜੇ ਦ- ਦੁੱਧ ਦੀਆਂ ਦੰਦੀਆਂ ਜਦੋਂ ਉਖੜਦੀਆਂ ਹਨ, ਹੁਣ ਸ਼ੁਰੂ ਹੁੰਦੀਆਂ ਹਨ, ਤੇ ਰਾਤ ਹੋਏ ਤਾਂ ਚੰਨ ਵੱਲ, ਜੇ ਦਿਨ ਹੋਏ ਤਾਂ ਸੂਰਜ ਵੱਲ ਮੂੰਹ ਕਰਾ ਕੇ, ਉਹਨਾਂ ਦਾ ਮੂੰਹ ਕਰਾ ਕੇ ਬੱਚਿਆਂ ਤੋਂ ਅਖਵਾਈਆ ਜਾਂਦਾ ਹੈ, ਸੂਰਜਾ ਸੂਰਜਾ ਪੁਰਾਣਾ ਦੰਦ ਲੈ ਜਾ ਤੇ ਨਵਾਂ ਦੰਦ ਦੇ ਜਾ। ਆਖੇ ਇਸ ਤਰ੍ਹਾਂ ਦੀ ਪ੍ਰਾਰਥਨਾ ਨਾਲ ਨਵੇਂ ਦੰਦ, ਬਈ ਜਿਹਦੇ ਇਸ ਦੇ ਜਦੋਂ ਅਸੀਂ ਇਸ ਤਰ੍ਹਾਂ ਦੀ ਪ੍ਰਾਰਥਨਾ ਕਰਦੇ ਸੀ ਤਾਂ ਨਵੇਂ ਦੰਦ ਛੇਤੀ ਆ ਜਾਂਦੇ ਹਨ। ਵਿਵਾਹ ਸ਼ਾਦੀਆਂ ਵੇਲੇ ਬੜੇ ਪਿਆਰਾਂ ਨਾਲ, ਪਿਆਰ ਨਾਲ ਸਾਹਾ ਸੁਧਾਇਆ ਜਾਂਦਾ ਵੇ। ਵਿਆਹ ਸ਼ਾਦੀਆਂ ਵੇਲੇ ਬੜੇ ਪਿਆਰ ਨਾਲ ਸਾਹਾ ਸੁਧਾਇਆ ਜਾਂਦਾ ਹੈ। ਕਿਹੜੇ ਦਿਨ ਦਾ ਜੋਗ ਜੁੜਦਾ ਬਈ, ਕਿਹੜਾ ਦਿਨ ਚੰਗਾ ਹੈ, ਬਈ ਇਹ ਦਿਨ ਵਿਆਹ ਦਾ ਸਾਇਆ ਸੁਧਾਇਆ ਸੀ, ਬਈ ਕਿਹੜਾ ਦਿਨ ਇਹਦੇ ਚੰਗਾ ਮੰਨਿਆ ਜਾਂਦਾ ਹੈ। ਕਿਸੇ ਦਿਨ ਧਰਤੀ ਅਸਮਾਨ ਦਾ ਸੰਜੋਗ ਹੈ, ਬਈ ਕਿਹੜੇ ਦਿਨ ਧਰਤੀ ਦੇ ਅਸਮਾਨ ਦਾ ਸੰਜੋਗ ਹੈ, ਆਦਿ ਖਾਸ ਖਿਆਲ, ਆਦਿ ਖਾਸ ਖਿਆਲ ਰੱਖਣ ਵਾਲੇ ਸੰਕੇਤ ਹਨ। ਕਿਧਰੇ ਲਾੜਾ, ਉਹ ਕਹਿੰਦੇ ਵੀ ਕਿਧਰੇ ਲਾੜਾ ਮੰਗਲਿਕ ਤਾਂ ਨਹੀਂ। ਕਿਸੇ ਸਿਤਾਰੇ ਦਾ ਕਿਹੜੇ ਵੇਲੇ ਅਸਰ ਪੈਣਾ, ਬਈ ਜਿਹੜੇ ਸਿਤਾਰੇ ਉਹਦਾ ਕਿਹੜੇ ਵੇਲੇ ਅਸਰ ਪੈਂਦਾ ਸੀ। ਪਾਂਧਾ ਪੱਤਰੀ ਦੇਖ ਕੇ ਖਾਸ ਸਮਾਂ ਮੁਕਰਰ ਕਰਦਾ ਸੀ। ਜਿਹੜਾ ਪੰਡਿਤ ਉਹਨੂੰ ਪਾਂਧਾ ਕਹਿੰਦੇ ਸੀ, ਪੱਤਰੀ ਉਹਦੇ ਮੁੰਡੇ ਦੀ ਕੁੜੀ ਦੀ ਪੱਤਰੀ ਨੂੰ ਵੇਖ ਕੇ ਕਿਹੜਾ ਦਿਨ ਮੁਕਰਰ ਕਰਦਾ ਸੀ, ਕਿਹੜਾ ਸਮਾਂ। ਨਰਕ ਤੱਕ ਬੰਦੇ ਨੂੰ ਕਿਤੇ ਸੌਖਾ ਝੀਆ, ਬਈ ਨਰਕ ਤਾਈਆਂ ਬੰਦੇ ਨੂੰ ਸੌਖਾ ਝੀਆ ਥੋੜਾ ਅਪੜਨ ਦਿੱਤਾ ਜਾਂਦਾ ਹੈ। ਜਿਉਂਦੇ ਜੀ ਲਈ ਹਰ ਤਰ੍ਹਾਂ ਦੀ ਹੀਮ ਕੀਮ ਤੋਂ, ਬਈ ਜਿੰਦੇ ਜੀ ਹਰ ਤਰ੍ਹਾਂ ਦੀ ਹੀਮ ਕੀਮ ਤੋਂ ਬਚਣ ਵਾਸਤੇ ਕਿਸੇ ਸਿਆਣੇ ਭਾਈ ਤੋਂ ਸ਼ਬਦ ਲਿਖਾ ਕੇ ਤਾਂਬੇ ਜਾਂ ਚਾਂਦੀ ਦਾ ਤਵੀਤ ਮੜਾ ਮੱਡਾ ਮੱਡਾ ਗੱਲਾਂ ਵਿੱਚ ਪਾਏ ਜਾਂਦੇ ਹਨ, ਵੀ ਕਿਤੇ ਗੱਲਾਂ ਵਿੱਚ ਪਾਏ ਜਾਂਦੇ ਹਨ।
ਤੇ ਪਿਆਰੇ ਵਿਦਿਆਰਥੀਓ, ਸਾਡੀ ਅੱਜ ਦੀ ਜਿਹੜੀ Punjabi ਦੀ ਕੱਖਿਆ ਹੈ, ਪਾਠ ਨੰਬਰ ਪੰਜ, ਪਾਠ ਦਾ ਸਾਰ ਵਹਿਮ-ਭਰਮ, ਇੱਥੋਂ ਸਮਾਪਤ ਹੋਈ ਸੀ। ਮੈਨੂੰ ਲੱਗਦਾ ਹੈ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਕੱਖਿਆ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।